ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਆਪਦਾ ਲਾਮ ਲਸ਼ਕਰ ਲੈ ਕੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਪਹੁੰਚੇ ਤੇ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਇਹ ਨਹੀਂ ਦਿਖਾਇਆ ਕਿ ਮੈਂ ਤਨਖਾਹੀਆ ਵਾਂ। ਉਹਨਾਂ ਦਾ ਲਾਮ ਲਸ਼ਕਰ, ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਉਹਨਾਂ ਦੇ ਸਾਹਮਣੇ ਪੂਰਾ ਬੇਵਸ ਤੇ ਲਾਚਾਰ ਨਜ਼ਰ ਆਇਆ। ਪਰਕਰਮਾ ਦੇ ਵਿੱਚ ਸੰਗਤ ਦੇ ਨਾਲ ਉਹਨਾਂ ਨੇ ਉਹੀ ਵਿਹਾਰ ਕੀਤਾ ਵੀ ਜਿਵੇਂ ਕੋਈ ਵੀਆਈਪੀ ਬੰਦਾ ਆਇਆ ਹੋਇਆ। ਤਨਖਾਹੀਏ ਸਿੱਖ ਦਾ ਜੋ ਹਾਲ ਹੋਣਾ ਚਾਹੀਦਾ ਉਹ ਬਿਲਕੁਲ ਨਹੀਂ ਸੀ। ਤੇ ਇਹ ਵੀ ਗੱਲ ਹੈ ਕਿ ਇੱਕ ਪਾਸੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੂਰੀ ਟੀਮ ਨੇ ਪੂਰਾ ਪਿੱਟਣਾ ਸ਼ੁਰੂ ਕੀਤਾ ਹੋਇਆ ਵੀ ਜੀ ਉਹ ਨਿਮਾਣੇ ਸਿੱਖ ਵਜੋਂ ਪੇਸ਼ ਹੋਣਗੇ, ਨਿਮਾਣੇ ਸਿੱਖ ਵਜੋਂ ਪੇਸ਼ ਹੋ ਰਹੇ ਆ। ਆਹ ਨਿਮਾਣਾ ਸਿੱਖ ਵਾਲਾ ਕੰਮ ਆ ਜਿਹੜਾ ਕੁਛ ਅੱਜ ਪਰਕਰਮਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਮਤਲਬ ਮੱਥਾ ਟੇਕਣ ਜਾਣ ਮੌਕੇ ਜੋ ਕੁਝ ਕੀਤਾ ਗਿਆ। ਉਸ ਤੋਂ ਅਗਲੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਬਾਹਰ ਲਿਖ ਕੇ ਲਾਇਆ ਹੋਇਆ ਕਿ ਤਨਖਾਹੀਏ ਅਤੇ ਪਤਿਤ ਸਿੱਖ ਦੀ ਇੱਥੇ ਅਰਦਾਸ ਨਹੀਂ ਹੋ ਸਕਦੀ। ਤੇ ਸਦੀਆਂ ਤੋਂ ਇਹ ਰਵਾਇਤ ਆਪਾਂ ਸਾਰੇ ਜਾਣਦੇ ਹਾਂ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਤਨਖਾਹੀਆ ਉਹ ਨਹੀਂ ਜਾ ਸਕਦਾ, ਪਰ ਆਪਣੇ ਸਾਹਮਣੇ ਆ ਕੇ ਅੱਜ ਦੱਸਦੇ ਆ ਵੀ ਅਕਾਲ ਤਖਤ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਗਿਆ ਵੀ ਆ, ਤੇ ਇਹ ਉਦੋਂ ਵੀ ਵੱਡੀ ਗਲਤੀ ਆ। ਸੋ ਜਿਹੜਾ ਕੁਝ ਪਹਿਲਾਂ ਵਾਪਰ ਚੁੱਕਿਆ ਉਹ ਤਾਂ ਅਲੱਗ ਆ, ਪਰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜੋ ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਿਹਾ ਤੇ ਜਿਸ ਤਰੀਕੇ ਨਾਲ ਉਹਦੀ ਟੀਮ ਪੂਰਾ ਜਿਵੇਂ ਕੋਈ ਅਹਿਸਾਨ ਕਰਤਾ ਹੋਵੇ ਜੀ, ਉਹ ਤਾਂ ਪੇਸ਼ ਹੋ ਗਏ ਜੀ, ਦੇਖੋ ਕਿੱਡੀ ਵੱਡੀ ਗੱਲ ਆ ਜੀ, ਉਹ ਤਾਂ ਨਿਮਾਣੇ ਸਿੱਖ ਵਜੋਂ ਪੇਸ਼ ਹੋ ਰਹੇ ਨੇ। ਇਹ ਗੱਲ ਬਿਲਕੁਲ ਹੀ ਬਰਦਾਸ਼ਤ ਤੋਂ ਬਾਹਰ ਆ। ਇਹ ਮੰਨ ਲੈਂਦੇ ਆ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਆਪਦੇ ਆਪ ਨੂੰ ਸੁਰਖਰੂ ਹੋਇਆ ਸਮਝ ਲਵੇ, ਪਰ ਸੱਚਾਈ ਇਹ ਆ ਕਿ ਸਿੱਖ ਚੇਤਨਾ ਦੇ ਵਿੱਚੋਂ, ਸਿੱਖ ਮਾਨਸਿਕਤਾ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਦਾ ਲਈ ਸਮਾਪਤ ਹੋਣ ਵਾਲੇ ਪਾਸੇ ਨੂੰ ਵਧ ਰਹੇ ਆ। ਜੇ ਵਾਕਿਆ ਹੀ ਦਿਲ ਵਿੱਚ ਕੋਈ ਗੱਲ ਹੁੰਦੀ ਤਾਂ ਇਕੱਲੇ ਨਿਮਾਣੇ ਸਿੱਖ ਵਜੋਂ ਆ ਕੇ ਅਕਾਲ ਤਖਤ ਸਾਹਿਬ ਤੇ ਕਦੋਂ ਦੇ ਪੇਸ਼ ਹੋ ਲਏ ਹੁੰਦੇ। ਉਹ ਤਾਂ ਬਣੇ ਹੋਏ ਮਾਹੌਲ ਦੇ ਵਿੱਚੋਂ ਆਪਦੇ ਆਪ ਨੂੰ ਸੁਰਖਰੂ ਕਰਨ ਲਈ ਵੀ ਸਿਆਸੀ ਤੌਰ ਤੇ ਖਤਮ ਹੋ ਰਹੇ ਆ, ਇਹ ਸਾਰਾ ਕੁਝ ਕਰ ਰਹੇ ਆ। ਤੇ ਜੇ ਕਰਨ ਤੁਰੇ ਹੀ ਸੀ, ਜਦੋਂ ਸੱਪ ਖੁੱਡ 'ਚ ਵੜਦਾ ਪਰ ਸਿੱਧਾ ਹੋ ਕੇ ਵੜਦਾ, ਪਰ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ। ਪੂਰਾ ਆਪਦਾ ਜਿਹੜਾ ਤਾਮਾ ਝਾਮਾ ਲਾਮ ਲਸ਼ਕਰ ਆ, ਉਵੇਂ ਸਿਕਿਉਰਿਟੀ, ਉਵੇਂ ਵੀਆਈਪੀ ਬਣ ਬਣ ਕੇ ਦਿਖਾਉਣਾ, ਇਹ ਕਿੱਧਰਲੀ ਸਿੱਖੀ ਹੈ ਜੀ ਇਹ?
ਉੱਥੇ ਸੰਗਤ ਜਿਹੜੀ ਆ ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਚਾਹੀਦਾ ਸੀ ਵੀ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਤਰੀਕੇ ਨਾਲ ਆ ਰਹੇ ਆ। ਉੱਥੇ ਪੂਰਾ ਉਹਨਾਂ ਨੇ ਟੌਰ ਟੱਪੇ ਨਾਲ, ਜਿਵੇਂ ਅੱਗੇ ਵੀਆਈਪੀ ਬਣ ਬਣ ਕੇ ਆਉਂਦੇ ਆ, ਤਨਖਾਹੀਏ ਸਿੱਖ ਨਾਲੋਂ ਵੀਆਈਪੀ ਸਿੱਖ ਬਣ ਕੇ ਆਏ ਅੱਜ ਉਹ। ਉਸ ਤੋਂ ਬਾਅਦ ਚ ਅਕਾਲ ਤਖਤ ਸਾਹਿਬ ਤੇ ਵੀ ਗਏ ਆ। ਅਕਾਲ ਤਖਤ ਸਾਹਿਬ ਦੇ ਉੱਤੇ ਤਾਂ ਪਹਿਲੋਂ ਸਖਤ ਪਹਿਰਾ ਹੁੰਦਾ ਸੀਗਾ ਵੀ ਕੋਈ ਤਨਖਾਹੀਆ ਜਿਹੜਾ ਹੈਗਾ ਉਹ ਚੜ੍ਹ ਨਾ ਜਾਵੇ ਜਾਂ ਜਿਨ੍ਹਾਂ ਨੂੰ ਮਰਿਆਦਾ ਦੇ ਤੌਰ ਤੇ ਉੱਤੇ ਨਹੀਂ ਆਉਣ ਦੇਣਾ ਚਾਹੀਦਾ ਉਹ ਨਾ ਆਵੇ, ਤੇ ਇੱਥੇ ਕੰਮ ਹੀ ਉਲਟ ਹੋਇਆ ਪਿਆ ਵਾ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਤਨਖਾਹੀਆ ਹੋਣ ਦੇ ਬਾਵਜੂਦ ਉੱਥੇ ਜਿਹੜਾ ਹੈਗਾ ਤੁਰੇ ਫਿਰਦੇ ਆ। ਹੁਣ ਅਸਲੀ ਗੱਲ ਇਹ ਹੈਗੀ ਆ ਕਿ ਜਥੇਦਾਰ ਸਾਹਿਬਾਨ ਦੇ ਲਈ ਇੱਕ ਵਾਰੀ ਫੇਰ ਧਰਮ ਸੰਕਟ ਖੜਾ ਹੋ ਗਿਆ। ਜਿਸ ਤਰੀਕੇ ਦਾ ਵਿਹਾਰ ਅੱਜ ਇਹਨਾਂ ਨੇ ਕੀਤਾ, ਉਹਦੇ ਨਾਲ ਅਸਲੀ ਪਰਖ ਦੀ ਘੜੀ ਹੁਣ ਜਥੇਦਾਰ ਸਾਹਿਬਾਨ ਦੀ ਆ। ਸੋ ਇਤਿਹਾਸ ਸਦਾ ਇਹੋ ਜਿਹੇ ਮੌਕਿਆਂ ਦੀ ਤਲਾਸ਼ ਵਿੱਚ ਹੁੰਦਾ ਜਦੋਂ ਕਿਸੇ ਸਿੱਖ ਦਾ ਜਾਂ ਕਿਸੇ ਸੰਸਥਾ ਤੇ ਬੈਠੇ ਅਹੁਦੇਦਾਰ ਦਾ ਪਰਖ ਦਾ ਸਮਾਂ ਹੁੰਦਾ। ਪੰਜ ਸਿੰਘ ਸਾਹਿਬਾਨ ਦਾ, ਜਥੇਦਾਰ ਰਘਵੀਰ ਸਿੰਘ ਦਾ ਇਹ ਪਰਖ ਦਾ ਸਮਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਈ ਕਸਰ ਨਹੀਂ ਛੱਡੀ ਔਰ ਇੱਕ ਪਾਸੇ ਪੂਰਾ ਜ਼ੋਰ ਲਾਇਆ ਪਿਆ ਉਹਨਾਂ ਦੇ ਚੇਲੇ ਚਪਟਿਆਂ ਨੇ ਕਿ ਜੀ ਨਿਮਾਣਾ ਸਿੱਖ ਆ, ਨਿਮਾਣੇ ਸਿੱਖ ਵਾਲੀਆਂ ਗੱਲਾਂ ਨੇਗੀਆਂ, ਵੀਆਈਪੀ ਬਣ ਬਣ ਕੇ ਦਿਖਾਉਣਾ ਤੇ ਉੱਥੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਆ ਕੇ ਅਕਾਲ ਤਖਤ ਸਾਹਿਬ ਤੇ ਜਾਣਾ ਬਹੁਤ ਹੀ ਜ਼ਿਆਦਾ ਮਾੜਾ ਕੰਮ ਆ ਔਰ ਇਸ ਚੀਜ਼ ਨੂੰ ਪੰਥ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕਰੂਗਾ। ਇੱਕ ਗੱਲ ਹੋਰ ਆ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਦਾ ਜਿਹੜਾ ਲਾਣਾ ਬਾਣਾ, ਉਹਨੂੰ ਲੱਗ ਸਕਦਾ ਕਿ ਮੀਡੀਆ 'ਚ ਅਸੀਂ ਖਬਰਾਂ ਖੁਬਰਾਂ ਲਵਾ ਲਾਂਗੇ ਤੇ ਅਸੀਂ ਜੀ ਸੁਰਖਰੂ ਹੋ ਲਏ, ਤੇ ਇਹੋ ਜਿਹੇ ਸੁਰਖਰੂ ਤਾਂ ਤੁਸੀਂ ਪਹਿਲੋਂ ਵੀ ਕਈ ਵਾਰ ਹੋਏ ਸੀ, ਪਰ ਜਿਹੜਾ ਤੁਸੀਂ ਰਾਹ ਫੜ ਲਿਆ ਹੈਗਾ ਇਹ ਤੁਹਾਨੂੰ ਲੈ ਬੈਠੂਗਾ। ਸੋ ਬਹੁਤ ਜ਼ਿਆਦਾ ਅੱਜ ਇਹ ਗਲਤ ਵਾਪਰਿਆ, ਇਹਦਾ ਸਿੱਖ ਜਗਤ ਨੂੰ ਸਖਤ ਵਿਰੋਧ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।